ਜੀ, ਮੈਂ Rupinder Rimpi ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ ਜੀ। ਥਾਣੇ ਵਿੱਚ ਰੋਹਬ ਹੁੰਦਾ ਥਾਣੇਦਾਰ ਦਾ, ਪਰ ਮੁਨਸ਼ੀ ਥਾਣੇ ਦੀ ਹੁੰਦੀ ਮਾਂ ਮਿੱਤਰੋ। ਥਾਣੇ ਵਿੱਚ ਰੋਹਬ ਹੁੰਦਾ ਥਾਣੇਦਾਰ ਦਾ, ਪਰ ਮੁਨਸ਼ੀ ਥਾਣੇ ਦੀ ਹੁੰਦੀ ਮਾਂ ਮਿੱਤਰੋ। ਪੇਸ਼ ਕਰਨ ਲੱਗਿਆ। ਆਉਣ ਤੋਂ ਪ੍ਰਾਹੁਣਾ ਘਰੇ ਪਹਿਲਾਂ ਪਤਾ ਲੱਗ ਜਾਂਦਾ, ਆਉਣ ਤੋਂ ਪ੍ਰਾਹੁਣਾ ਘਰੇ ਪਹਿਲਾਂ ਪਤਾ ਲੱਗ ਜਾਂਦਾ, ਜਦੋਂ ਬੋਲਦਾ ਬਨੇਰੇ ਉੱਤੇ ਕਾਂ ਮਿੱਤਰੋ। ਥਾਣੇ ਵਿੱਚ ਰੋਹਬ ਹੁੰਦਾ ਥਾਣੇਦਾਰ ਦਾ, ਪਰ ਮੁਨਸ਼ੀ ਥਾਣੇ ਦੀ ਹੁੰਦੀ ਮਾਂ ਮਿੱਤਰੋ। ਥਾਣੇ ਵਿੱਚ ਰੋਹਬ ਹੁੰਦਾ ਥਾਣੇਦਾਰ ਦਾ, ਪਰ ਮੁਨਸ਼ੀ ਥਾਣੇ ਦੀ ਹੁੰਦੀ ਮਾਂ ਮਿੱਤਰੋ। ਰਪਟ ਲਿਖਾਈਏ ਉਹਦੇ ਕੋਲ ਬੈਠ ਕੇ, ਝੂਠੇ ਸੱਚੇ ਕਹਿ ਦਈਏ ਬੋਲ ਬੈਠ ਕੇ। ਰਪਟ ਲਿਖਾਈਏ ਉਹਦੇ ਕੋਲ ਬੈਠ ਕੇ, ਝੂਠੇ ਸੱਚੇ ਕਹਿ ਦਈਏ ਬੋਲ ਬੈਠ ਕੇ। ਛੇਤੀ ਮੌਕਾ ਵੇਖਣੇ ਦਾ ਦਿੰਦਾ ਉਹ ਦਿਲਾਸਾ ਫਿਰ, ਛੇਤੀ ਮੌਕਾ ਵੇਖਣੇ ਦਾ ਦਿੰਦਾ ਉਹ ਦਿਲਾਸਾ ਫਿਰ, ਬੰਦੇ ਭੇਜਦੇ ਹਾਂ ਛੇਤੀ ਉਸੇ ਥਾਂ ਮਿੱਤਰੋ। ਥਾਣੇ ਵਿੱਚ ਰੋਹਬ ਹੁੰਦਾ ਥਾਣੇਦਾਰ ਦਾ, ਪਰ ਮੁਨਸ਼ੀ ਥਾਣੇ ਦੀ ਹੁੰਦੀ ਮਾਂ ਮਿੱਤਰੋ। ਥਾਣੇ ਵਿੱਚ ਰੋਹਬ ਹੁੰਦਾ ਥਾਣੇਦਾਰ ਦਾ, ਪਰ ਮੁਨਸ਼ੀ ਥਾਣੇ ਦੀ ਹੁੰਦੀ ਮਾਂ ਮਿੱਤਰੋ। ਲੰਗਰ ਦੀ ਡਿਊਟੀ ਵੀ ਆ ਮੁਨਸ਼ੀ ਨਿਭਾਉਂਦਾ, ਲਾਂਗਰੀ ਨੂੰ ਦੱਸੇ ਖਾਣਾ ਆਪੇ ਮਨ ਭਾਉਂਦਾ। ਲੰਗਰ ਦੀ ਡਿਊਟੀ ਵੀ ਹੈ ਮੁਨਸ਼ੀ ਨਿਭਾਉਂਦਾ, ਲਾਂਗਰੀ ਨੂੰ ਦੱਸੇ ਖਾਣਾ ਆਪੇ ਮਨ ਭਾਉਂਦਾ। ਧੁੱਪ ਕਦੇ ਵੇਖਦਾ ਨਾ ਛਾਂ ਮਿੱਤਰੋ। ਥਾਣੇ ਵਿੱਚ ਰੋਹਬ ਹੁੰਦਾ ਥਾਣੇਦਾਰ ਦਾ, ਪਰ ਮੁਨਸ਼ੀ ਥਾਣੇ ਦੀ ਹੁੰਦੀ ਮਾਂ ਮਿੱਤਰੋ। ਸਾਰਾ ਸਾਂਭ ਰੱਖਦਾ ਰਿਕਾਰਡ ਥਾਣੇ ਦਾ, ਭੁੱਲਦਾ ਨੀ ਚੇਤਾ ਕਦੇ ਮਰ ਜਾਣੇ ਦਾ। ਸਾਰਾ ਸਾਂਭ ਰੱਖਦਾ ਰਿਕਾਰਡ ਥਾਣੇ ਦਾ, ਭੁੱਲਦਾ ਨੀ ਚੇਤਾ ਕਦੇ ਮਰ ਜਾਣੇ ਦਾ। ਐਸ ਐਚ ਓ ਨਾਲ ਸਦਾ ਰੱਖਦਾ ਬਣਾ ਕੇ, ਐਸ ਐਚ ਓ ਨਾਲ ਸਦਾ ਰੱਖਦਾ ਬਣਾ ਕੇ, ਉਹਦੀ ਹਾਂ ਵਿੱਚ ਕਰੇ ਸਦਾ ਹਾਂ ਮਿੱਤਰੋ। ਥਾਣੇ ਵਿੱਚ ਰੋਹਬ ਹੁੰਦਾ ਥਾਣੇਦਾਰ ਦਾ, ਪਰ ਮੁਨਸ਼ੀ ਥਾਣੇ ਦੀ ਹੁੰਦੀ ਮਾਂ ਮਿੱਤਰੋ। ਮੁਨਸ਼ੀ ਥਾਣੇ ਦੀ ਹੁੰਦੀ ਮਾਂ ਮਿੱਤਰੋ, ਮੁਨਸ਼ੀ ਥਾਣੇ ਦੀ ਹੁੰਦੀ ਮਾਂ ਮਿੱਤਰੋ। ਸਤਿ ਸ਼੍ਰੀ ਅਕਾਲ ਜੀ।